ਪੀਆਰਟੀਸੀ ਪਨਬਸ ਦੇ ਕਰਮਚਾਰੀਆਂ ਦੇ ਵੱਲੋਂ ਸੂਬੇ ਭਰ ਦੇ ਵਿੱਚ ਅੱਜ ਹੜਤਾਲ ਕੀਤੀ ਗਈ, ਜਿੱਥੇ ਕਿ ਪੀਆਰਟੀਸੀ ਪਨਬਸ ਕੰਟਰੈਕਟ ਵਰਕਰਸ ਯੂਨੀਅਨ ਦੇ ਵੱਲੋਂ ਵੀ ਹੜਤਾਲ ਕੀਤੀ ਜਾਂਦੀ ਹੈ ਤੇ ਉੱਥੇ ਯੂਨੀਅਨ ਦੇ ਜਨਰਲ ਸਕੱਤਰ ਹਰਕੇਸ਼ ਕੁਮਾਰ ਵਿੱਕੀ ਦੇ ਵੱਲੋਂ ਕਿਹਾ ਗਿਆ ਕਿ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਦੇ ਲਈ ਲਗਾਤਾਰ ਯੂਨੀਅਨ ਸੰਘਰਸ਼ ਕਰਦੀ ਆ ਰਹੀ ਹੈ ਤੇ ਬੁੱਧਵਾਰ ਨੂੰ ਵੀ ਬਾਰਾਂ ਵਜੇ ਦੇ ਕਰੀਬ ਦੁਪਹਿਰੇ ਹੜਤਾਲ ਸ਼ੁਰੂ ਕਰ ਦਿੱਤੀ ਗਈ ਸੀ, ਜਿੱਥੇ ਕਿ ਉਹਨਾਂ ਦਾ ਕਹਿਣਾ ਹੈ ਕਿ ਕੱਲ ਯਾਨੀ ਕਿ ਵੀਰਵਾਰ ਨੂੰ ਟ੍ਰੇਡ ਯੂਨੀਅਨ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਹੜਤਾਲ ਕੀਤੀ ਜਾਵੇਗੀ, ਜਿੱਥੇ ਹੜਤਾਲ ਦੇ ਵਿੱਚ ਉਹਨਾਂ ਨਾਲ ਜਥੇਬੰਦੀਆਂ ਸ਼ਾਮਲ ਹੋਣਗੀਆਂ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੀਆਰਟੀਸੀ ਦੇ ਨੌ ਤੇ ਪੰਜ ਬੱਸ ਤੇ ਅਠਾਰਾਂ ਡਿਪੂ ਬੰਦ ਕਰ ਦਿੱਤੇ ਜਾਂਦੇ ਨੇ ਤਾਂ ਜਿਹੜੀਆਂ ਬੱਸਾਂ ਬਾਹਰ ਪ੍ਰਦੇਸ਼ਾਂ ਵਿੱਚ ਗਈਆਂ ਨੇ ਉਹਨਾਂ ਨੂੰ ਵੀ ਵਾਪਸ ਬੁਲਾ ਲਿਆ ਜਾਵੇਗਾ। ਇਸ ਦੌਰਾਨ ਉਹਨਾਂ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਪਚਵੰਜਾ ਦੇ ਕਰੀਬ ਮੀਟਿੰਗ ਹੋ ਚੁੱਕੀਆਂ ਨੇ, ਪਰ ਉਹਨਾਂ ਦੀ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਜੇਕਰ ਸਰਕਾਰ ਏਦਾਂ ਹੀ ਆਪਣਾ ਅੜੀਅਲ ਰਵੱਈਏ ਤੇ ਅੜੀ ਰਹੀ, ਆਪਣਾ ਅੜੀਅਲ ਸੁਭਾਅ ਦਿਖਾਉਂਦੀ ਰਹੀ, ਮੰਗਾਂ ਨਾ ਮੰਨੀਆਂ ਗਈਆਂ ਤਾਂ ਫਿਰ ਉਹਨਾਂ ਦੇ ਵੱਲੋਂ ਵੱਡਾ ਸੰਘਰਸ਼ ਮਿੱਥਿਆ ਜਾਵੇਗਾ ਤੇ ਪੱਕਾ ਧਰਨਾ ਵੀ ਲਗਾ ਦਿੱਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰ ਖੁਦ ਸਰਕਾਰ ਹੀ ਹੋਵੇਗੀ।
ਹਾਂਜੀ ਸਰ, ਉਹ ਵਿੱਕੀ ਭਾਈ, ਜੇ ਪੂਰੇ ਹੜਤਾਲ ਦੇ ਕੀ ਆ ਮੰਗਾਂ ਕੀ ਆ, ਜਿਹੜਾ ਸਟ੍ਰਾਈਕ ਦੇ ਕੀ ਹੋ?
ਦੇਖੋ, ਜਿਹੜੀ ਅੱਜ ਸਾਡੀ ਸਟ੍ਰਾਈਕ ਹੈ ਪੂਰੇ ਪੰਜਾਬ ਦੇ ਵਿੱਚ ਹੈ, ਨੌ ਡਿਪੂ ਪੀਆਰਟੀਸੀ ਦੇ ਤੇ ਅਠਾਰਾਂ ਡਿਪੂ ਪਨਬਸ ਦੇ। ਸਾਡਾ ਸਟ੍ਰਾਈਕ ਦਾ ਮੁੱਖ ਕਾਰਨ ਇਹ ਹੈ, ਸਾਡੀਆਂ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਸੀਗੀਆਂ ਉਹਨਾਂ ਦੇ ਸਬੰਧ ਵਿੱਚ, ਤੇ ਲਗਭਗ ਸਾਡੇ ਸੱਤਰ ਦਿਨ ਹੋ ਚੁੱਕੇ ਨੇ ਸਾਥੀ ਸਾਡੇ ਸੰਗਰੂਰ ਡਿਪੂ ਦੇ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਜਿਹੜੀ ਅੱਜ ਇਹ ਹੜਤਾਲ ਹੋਈ ਹੈ।
ਕਿੰਨੇ ਵਜੇ ਤੋਂ ਸ਼ੁਰੂ ਹੋਈ ਹੈ?
ਇਹ ਹੜਤਾਲ ਸਾਡੀ ਅੱਜ ਤਕਰੀਬਨ ਬਾਰਾਂ ਵਜੇ ਤੋਂ ਹੋਈ ਹੈ। ਅੱਜ ਦਾ ਦਿਨ ਸਾਰਾ ਤੇ ਕੱਲ੍ਹ ਦਾ ਦਿਨ ਸਾਰਾ, ਦੋ ਦਿਨ ਸਾਡੀ ਹੜਤਾਲ ਹੈਗੀ। ਕੱਲ੍ਹ ਨੂੰ ਦੇਸ਼ ਵਿਆਪੀ ਹੜਤਾਲ ਆ ਸੈਂਟਰ ਸਰਕਾਰ ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਖਿਲਾਫ।
ਜਿਹੜੀ ਬੱਸਾਂ ਕਿੰਨੇ ਕੁ ਬੰਦ ਬੱਸਾਂ ਹੋ ਗਈਆਂ, ਪੀਆਰਟੀਸੀ ਕਿ ਪਨ ਬੱਸ?
ਬਿਲਕੁਲ, ਅੱਜ ਜਿਹੜੀਆਂ ਸਾਡੀਆਂ ਬੱਸਾਂ ਨੇ, ਲੋਕਲ ਬੱਸਾਂ, ਉਹ ਜਿਹੜੀਆਂ ਬਾਹਰ ਗਈਆਂ ਸੀ ਅਦਰ ਸਟੇਟ, ਉਹ ਸਾਰੀਆਂ ਗੱਡੀਆਂ ਅਸੀਂ ਵਾਪਸ ਬੁਲਾ ਲਈਆਂ। ਕੱਲ੍ਹ ਤੋਂ ਸਾਡੀ ਜਿਹੜੀ ਸੌ ਪਰਸੈਂਟ ਹੜਤਾਲ ਹੈ। ਜੇਕਰ ਸਾਡੀਆਂ ਸਰਕਾਰ ਮੰਗਾਂ ਤੋਂ ਆਨਾਕਾਨੀ ਕਰਦੀ ਆ, ਨਹੀਂ ਮੰਨਦੀ, ਸਾਡੀ ਮੀਟਿੰਗ ਵੀ ਚੰਡੀਗੜ੍ਹ ਸੈਕਟਰੀ ਟਰਾਂਸਪੋਰਟ ਜੀ ਨਾਲ ਹੋ ਰਹੀ ਹੈ। ਜੇਕਰ ਸਰਕਾਰ ਮੰਗਾਂ ਤੋਂ ਭੱਜਦੀ ਹੈ ਤਾਂ ਜਿਹੜੀ ਸਾਡੀ ਹੜਤਾਲ ਹੈ ਸਵੇਰੇ ਕੱਲ੍ਹ ਨੂੰ ਸੌ ਪਰਸੈਂਟ।
ਅੱਜ ਟਰਾਂਸਪੋਰਟ ਮੰਤਰੀ ਆਏ ਸੀ, ਕਹਿੰਦੇ ਜਿਹੜੀ ਮੰਗਾਂ ਜਾਇਜ਼ ਉਹ ਮੰਗੇ ਜਾਓ, ਜੋ ਕਹਿੰਦੇ ਧਰਨੇ ਲਾ ਕੇ ਪ੍ਰੈਸ਼ਰ ਕਰੋਗੇ ਫਿਰ ਕੋਈ ਮੰਨਣਾ ਨਹੀਂ।
ਦੇਖੋ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਦਾ, ਇਸ ਸਰਕਾਰ ਨਾਲ ਸਾਡੀਆਂ ਪੰਜਾਹ ਤੋਂ ਪਚਵੰਜਾ ਮੀਟਿੰਗਾਂ ਹੋ ਚੁੱਕੀਆਂ। ਮੀਟਿੰਗਾਂ ਦੇ ਵਿੱਚ ਫੈਸਲੇ ਹੋ ਚੁੱਕਦੇ ਨੇ, ਹੋ ਜਾਂਦੇ ਨੇ, ਪਰ ਫੈਸਲਿਆਂ ਨੂੰ ਸਾਡੀ ਮੈਨੇਜਮੈਂਟ ਲਾਗੂ ਨਹੀਂ ਕਰਦੀ। ਅਸੀਂ ਕਹਿੰਦੇ ਵੀ ਜਿਹੜੀਆਂ ਮੰਗਾਂ ਮੰਨ ਲਈਆਂ, ਮੀਟਿੰਗ ਦੇ ਵਿੱਚ ਹੱਲ ਹੋ ਗਈਆਂ, ਜਿਨ੍ਹਾਂ ਦੇ ਲੈਟਰ ਲਿਖਣ ਚੁੱਕੇ ਨੇ, ਉਹ ਮੰਗਾਂ ਨੂੰ ਲਾਗੂ ਕੀਤਾ ਜਾਵੇ ਤੇ ਜਿਹੜੇ ਸਾਡੇ ਸਾਥੀ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਨਹੀਂ ਜਿਹੜੀ ਸਾਡੀ ਹੜਤਾਲ ਹੈ ਕੱਲ੍ਹ ਨੂੰ ਸੌ ਪਰਸੈਂਟ ਹੋਵੇਗੀ। ਦੇਸ਼ ਵਿਆਪੀ ਹੜਤਾਲ ਹੈ। ਜਿੱਥੇ ਕਿਸਾਨਾਂ ਵੱਲੋਂ ਉਹ ਟ੍ਰੇਡ ਜਥੇਬੰਦੀਆਂ ਵੱਲੋਂ ਧਰਨਾ ਹੋਇਆ, ਉੱਥੇ ਅਸੀਂ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰਾਂਗੇ।
ਪੰਜਾਬ ਦੇ ਨਵੇਂ ਚੇਅਰਮੈਨ ਹਰਭਜਨ ਜੁਨੇਜਾ ਜੀ ਲੱਗੇ, ਉਹਨਾਂ ਨਾਲ ਮੀਟਿੰਗ ਹੋਈ ਤੁਹਾਡੀ ਗੱਲ?
ਦੇਖੋ ਜੀ, ਹਾਲ ਉਹਨਾਂ ਨੇ ਨਵਾਂ ਜੁਆਇਨ ਕੀਤਾ ਹੈ, ਹਾਲ ਸਾਡੀ ਉਹਨਾਂ ਨਾਲ ਮਿਲਣੀ ਹੋਈ ਸੀਗੀ ਜੁਆਇਨਿੰਗ ਤੇ, ਪਰ ਉਹਨਾਂ ਨਾਲ ਕੋਈ ਮੀਟਿੰਗ ਨਹੀਂ ਹੋਈ। ਜੇਕਰ ਮੀਟਿੰਗ ਹੁੰਦੀ ਹੈ ਤਾਂ ਅਸੀਂ ਜਾਵਾਂਗੇ ਤੇ ਜਿਹੜੀਆਂ ਆਪਣੀਆਂ ਮੰਗਾਂ ਨੇ ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਵਾਂਗੇ। ਉਮੀਦ ਰੱਖਦੇ ਹਾਂ ਵੀ ਉਹ ਸਾਡੀਆਂ ਮੰਗਾਂ ਨੂੰ ਹੱਲ ਕਰਨਗੇ।